ਮੌਸਮ ਦੇ ਬਦਲਦਿਆਂ ਦਿਨੋਂ ਦਿਨ ਵੱਧ ਰਹੀਆਂ ਬਿਮਾਰੀਆਂ ਨੂੰ ਵੇਖਦਿਆਂ CT University ਵੱਲੋਂ ਇੱਕ ਫ੍ਰੀ ਮੈਡੀਕਲ ਕੈਂਪ ਦਾ ਸੋਹਣਾ ਉਪਰਾਲਾ ਕੀਤਾ ਗਿਆ। ਇਸ ਵਕਤ ਅਸੀਂ Bar Association ਕੰਪਲੈਕਸ ਦੇ ਵਿੱਚ ਖੜੇ ਹਾਂ ਫਾਜ਼ਿਲਕਾ ਵਿਖੇ, ਡਿਸਟ੍ਰਿਕਟ ਬਾਰ ਕੰਪਲੈਕਸ ਆ ਇਹ, ਜਿੱਥੇ CT University ਨੇ ਜਨਰਲ ਮੈਡੀਸਨ, ਫਿਜ਼ੀਓਥੈਰੇਪੀ, ਡਾਈਟ ਤੇ ਪੋਸ਼ਣ ਸਲਾਹ ਔਰ ਟੈਸਟ ਵੀ ਇੱਥੇ ਹੋ ਰਹੇ ਨੇ। ਕੈਰੀਅਰ ਦੀ ਵੀ ਜਿਹੜੀ ਹੈਗੀ ਇੱਥੇ ਕਾਉਂਸਲਿੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ ਮਾਹਿਰ ਡਾਕਟਰ ਫਿਜ਼ੀਓਥੈਰੇਪੀ ਔਰ ਨਾਲ ਜਿਹੜਾ ਹੈਗਾ ਮੈਡੀਸਨ ਦੀਆਂ ਵੱਖ-ਵੱਖ ਦਵਾਈਆਂ, ਕਿਸੇ ਨੇ ਡਾਈਟ ਬਾਰੇ ਕੋਈ ਸਲਾਹ ਲੈਣੀ ਹੋਵੇ, ਹਰ ਤਰ੍ਹਾਂ ਦੀ ਜਿਹੜੀ ਹੈਗੀ ਸਲਾਹ ਵੀ ਦਿੱਤੀ ਜਾਂਦੀ ਹੈ ਤੇ ਨਾਲ ਫ੍ਰੀ ਮੈਡੀਸਨ ਵੀ ਦਿੱਤੀ ਜਾਂਦੀ ਹੈ। ਆਪਾਂ ਇੱਧਰ ਅੰਦਰ ਚੱਲਦੇ ਹਾਂ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਮੇਰੇ ਸਾਥੀ ਨੂੰ ਕਹਾਂਗੇ ਮੇਰੇ ਨਾਲ ਨਾਲ ਚੱਲਣ ਕਿ ਅੰਦਰ ਸਾਰੇ ਤਰ੍ਹਾਂ ਦੇ ਜਿਹੜੇ ਮਾਹਿਰ ਡਾਕਟਰ ਨੇ ਉਹ ਇੱਥੇ ਆਏ ਹੋਏ ਨੇ। ਆਪਾਂ ਡਾਕਟਰਾਂ ਨਾਲ ਵੀ ਗੱਲਬਾਤ ਕਰਾਂਗੇ। Bar Association ਦੇ ਵਾਰ ਰੂਮ ਦੇ ਵਿੱਚ ਅਸੀਂ ਦੇਖ ਰਹੇ ਹਾਂ, ਮੇਰੇ ਪਿੱਛੇ ਤਸਵੀਰਾਂ ਤੁਸੀਂ, ਡਾਕਟਰਸ ਸਾਰੇ ਜਿਹੜੇ ਵੱਖ-ਵੱਖ ਬਿਮਾਰੀਆਂ ਦੇ ਮਾਹਰ, ਚੈੱਕਅਪ ਹੋ ਰਿਹਾ। ਜਿੰਨੇ ਵੀ ਇੱਥੇ ਵਕੀਲ ਨੇ, ਵਕੀਲਾਂ ਦੇ ਨਾਲ ਹੋਰ ਸਾਰਾ ਸਟਾਫ ਹੈ ਜੋ ਸਾਡੇ ਕੋਰਟ ਕਚਹਿਰੀਆਂ ਦੇ ਵਿੱਚ ਹੁੰਦਾ। ਐਡਵੋਕੇਟ ਕਮੇਸ਼ ਜੀ ਸਾਡੇ ਨਾਲ ਨੇ। ਵਕੀਲ ਸਾਹਿਬ, ਅੱਜ CT University ਵੱਲੋਂ ਇੱਥੇ ਇੱਕ free medical camp plus medicine ਵੀ ਦਿੱਤੀ ਜਾ ਰਹੀ ਆ, ਇਹ ਉਪਰਾਲਾ ਹੋਇਆ ਔਰ ਕਿਸ ਤਰ੍ਹਾਂ ਚੱਲ ਰਿਹਾ ਕੈਂਪ, ਹੁਣ ਤੱਕ ਦਾ ਕਿਵੇਂ ਹੁੰਗਾਰਾ ਰਿਹਾ?
ਬਹੁਤ ਵਧੀਆ ਰਿਹਾ ਜੀ ਕੈਂਪ। ਜਦੋਂ ਸਾਨੂੰ ਵੀ ਪਤਾ ਲੱਗਿਆ ਕਿ ਇਸ ਤਰ੍ਹਾਂ ਦਾ ਇੱਕ ਕੈਂਪ ਲੱਗਣ ਜਾ ਰਿਹਾ, ਅਸੀਂ ਵੀ ਆਪਣੇ ਕਲਾਇੰਟਸ ਨੂੰ, ਜਿਹੜੇ ਲੋਕ ਨਾਲ ਸਾਡੇ ਜੁੜੇ ਹੋਏ ਸੀ, ਸਟਾਫ ਮੈਂਬਰ ਸੀ, ਅਸੀਂ ਉਹਨਾਂ ਨੂੰ ਕਿਹਾ ਕਿ ਆਪਾਂ ਨੂੰ ਇਸ ਚੀਜ਼ ਦਾ ਜ਼ਰੂਰ ਫਾਇਦਾ ਉਠਾਉਣਾ ਚਾਹੀਦਾ ਤੇ ਫਾਜ਼ਿਲਕਾ ਵਰਗਾ ਜਿਹੜਾ ਇਲਾਕਾ ਹੈ, ਜੋ ਬਾਰਡਰ ਤੇ ਆ ਕੇ ਆ ਜਾਂਦਾ ਹੈ, ਤੇ ਉਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਕੈਂਪ ਦਾ ਉਪਰਾਲਾ ਕਰਨਾ ਮੈਨੂੰ ਲੱਗਦਾ ਹੈ ਕਿ ਬਹੁਤ ਅੱਛਾ ਕੰਮ ਰਿਹਾ। ਮੈਂ ਹੁਣੇ ਤੁਹਾਡੇ CT University ਦੇ ਜਿਹੜੇ ਵਾਈਸ ਚੇਅਰਮੈਨ, ਉਹਨਾਂ ਨੂੰ ਮਿਲਿਆ ਜੀ, ਹਰਪ੍ਰੀਤ ਜੀ ਨਾਲ, ਬੜੇ ਅੱਛੇ ਵਿਅਕਤੀ ਵੀ ਮਿਲੇ ਤੇ ਜਿਹੜਾ ਉਪਰਾਲਾ ਕੀਤਾ, ਜਿਹੜੇ ਵੱਖ-ਵੱਖ ਡਾਕਟਰਸ ਇੱਥੇ ਮੌਜੂਦ ਨੇ, ਉਹਨਾਂ ਦੀ ਟੀਮ ਮੌਜੂਦ ਹੈ, ਇੱਕ ਆਰਗੇਨਾਈਜ਼ ਤਰੀਕੇ ਨਾਲ ਜਿਹੜਾ ਇੱਥੇ ਕੈਂਪ ਚੱਲ ਰਿਹਾ, ਬਹੁਤ ਅੱਛੀ ਚੀਜ਼ ਹੈ ਤੇ ਮੈਂ ਉਮੀਦ ਕਰਦਾ ਕਿ ਇਦਾਂ ਦੇ ਕੈਂਪ ਜਿਹੜਾ ਹੋਰ ਵੀ ਏਰੀਆ 'ਚ ਲੱਗਦੇ ਰਹਿਣਗੇ ਤੇ ਮੈਂ ਧੰਨਵਾਦ ਕਰਦਾ CT University ਦਾ ਕਿ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਤੇ ਸਾਡੇ ਲੋਕਾਂ ਨੂੰ ਸੇਵਾ ਉਹ ਕਰ ਰਹੇ ਨੇ ਇੱਥੇ।
ਜੀ, thank you doctor ਸਾਹਿਬ। ਤੇ ਇਧਰ ਦੀਆਂ ਤਸਵੀਰਾਂ ਦਿਖਾ ਦਈਏ, ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਮੈਡਮ ਨਾਲ ਗੱਲਬਾਤ ਕਰਾਂਗੇ। ਮੈਡਮ, ਹੁਣ ਤੱਕ ਕਿੰਨੀ ਰਜਿਸਟ੍ਰੇਸ਼ਨ ਹੋ ਗਈ ਪੇਸ਼ੈਂਟ?
सर, हमारे पास अभी तक 50 प्लस रजिस्ट्रेशन हो चुकी हैं।
ਅਭੀ ਸਟਾਰਟਿੰਗ ਹੀ ਹੈ।
अभी जस्ट स्टार्ट ही किया है sir. There are advocates, clerks, everybody is coming and they are coming with great excitement and zeal and
ਜ਼ਿਆਦਾ ਪੇਸ਼ੈਂਟਸ ਕਿਹੜੀ ਬਿਮਾਰੀ ਨਾਲ ਰਿਲੇਟਡ ਆ ਰਹੇ ਹੈ?
सर, कोई फिजियो के साथ आ रहा है, कोई ऑर्थो के लिए आ रहा है, तो we have a team of doctors and even our practitioners at the university and they are helping them out. उनका ब्लड टेस्ट भी हो रहे हैं एंड हम इनका शुगर एंड बीपी का भी रेगुलर चेकअप्स भी करा रहे हैं।
ਵੈਸੇ ਤਾਂ ਮੈਂ ਆਪਦੀ ਸਟਾਰਟਿੰਗ ਦੇ ਵਿੱਚ ਮੋਟੀ-ਮੋਟੀ ਗੱਲ ਕੀਤੀ, ਫਿਰ ਤੁਸੀਂ ਵੀ ਬਰੀਫ ਕਰ ਦਿਓ ਕਿ ਕਿਹੜੇ-ਕਿਹੜੇ ਚੈੱਕਅਪ ਹੋ ਰਹੇ ਹੈ ਔਰ ਕਿਹੜੇ-ਕਿਹੜੇ ਡਾਕਟਰਸ ਪਹੁੰਚੇ ਹੈ?
सर, यहाँ एसपीएस हॉस्पिटल्स है लुधियाना, उनकी मेडिकल प्रैक्टिशनर टीम्स पहुंची है। CT University का physiotherapy lab is very active, very proactive I should say, तो उनकी डॉक्टर्स की टीम पहुंची है। हमारे रेगुलर Practitioners जो हमारे रेगुलर अपना ब्लड शुगर टेस्ट करते, what you call it as medical lab practitioners, वो उनकी भी पूरी टीम पहुंची है इनके रेगुलर टेस्ट करने के लिए, ठीक है। And we have ortho specialist also here, तो ये सब आए हैं आज।
Thank you ma'am.
Thank you very
ਤਾਂ ਇੱਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਸਾਰੀ ਜਿਹੜੀ ਹੈਗੀ ਟੀਮਸ, ਐਸਪੀਐਸ ਹਸਪੀਟਲ ਦੀ ਟੀਮ ਵੀ ਆਈ ਹੋਈ ਆ। ਤਾਂ ਸਾਰੇ ਪੇਸ਼ੈਂਟਸ the checkup on the spot ਹੋ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ, ਔਰ ਨਾਲ ਹੀ ਜਿਹੜਾ ਹੈਗਾ ਬਲੱਡ ਟੈਸਟਸ ਵੀ ਜੋ ਹੋ ਰਹੇ ਨੇ ਨਾਲ, ਕਿਉਂਕਿ CT University ਦੀ ਵੀ ਜਿਹੜੀ ਫਿਜ਼ੀਓਥੈਰੇਪੀ ਦੀ ਟੀਮ ਹੈ, ਉਹ ਵੀ ਆਈ ਹੋਈ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ। Bar Association ਫਾਜ਼ਿਲਕਾ ਦੇ ਪ੍ਰਧਾਨ ਐਸਐਸ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਮੈਡੀਕਲ ਕੈਂਪ, ਕਿਉਂਕਿ ਹੁਣ ਮੌਸਮ ਪੂਰੀ ਤਰ੍ਹਾਂ ਚੇਂਜ ਹੋ ਗਿਆ, ਬਿਮਾਰੀਆਂ ਘਰ ਘਰ ਸੱਦਾ ਦੇ ਰਹੀਆਂ ਨੇ, ਤੇ Bar Association ਦੇ ਵਿੱਚ CT University ਵੱਲੋਂ ਇਹ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਹੀ ਧੰਨਵਾਦ ਕਰਦਾ ਸਾਡੇ ਭਰਾ ਵਾਈਸ ਚੇਅਰਮੈਨ ਹਰਪ੍ਰੀਤ ਸਿੰਘ ਜੀ ਦਾ, ਜਿਨ੍ਹਾਂ ਦੇ ਐਫਰਟਸ ਨਾਲ ਅੱਜ ਇਹ ਸਾਡੇ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮੈਂ ਕਹਿੰਦਾ ਇਸ ਤਰ੍ਹਾਂ ਦੇ ਕੈਂਪਸ ਹੋਣੇ ਚਾਹੀਦੇ ਆ। ਬਹੁਤ ਫਾਇਦਾ ਹੋਇਆ। ਸਾਡੇ ਐਡਵੋਕੇਟਸ ਜਿਨ੍ਹਾਂ ਨੂੰ ਲੋੜ ਸੀ, ਜੁਡੀਸ਼ੀਅਲ ਆਫੀਸਰਸ, ਸਾਰਿਆਂ ਦਾ ਚੈੱਕਅਪ ਹੋਇਆ, ਲਿਟੀਗੈਂਟਸ ਦਾ। ਤੇ ਇਹ ਬਹੁਤ ਵੱਡੀ ਸੇਵਾ ਹੈ ਸਮਾਜ ਦੀ, ਹਨਾ, ਕਿਉਂਕਿ ਹੈਲਥ ਇਸ਼ੂਜ਼ ਅੱਜ ਕੱਲ੍ਹ ਸਾਰਿਆਂ ਨੂੰ ਹੁੰਦੇ ਆ। ਸੋ ਮਤਲਬ ਮੈਂ ਇੱਕ ਵਾਰ ਫਿਰ ਇਹਨਾਂ ਦਾ thanks ਕਰਦਾ ਤੇ ਇਸ ਤਰ੍ਹਾਂ ਦੇ ਹੁੰਦੇ ਰਹਿਣੇ ਚਾਹੀਦੇ ਆ ਅੱਗੇ ਵੀ ਉਪਰਾਲੇ, ਤਾਂ ਕਿ ਅਸੀਂ ਸਮਾਜ ਦੀ, ਦੇਖੋ ਅਸੀਂ ਸਾਰੇ ਜਿੰਨੇ ਵੀ ਆ, ਅਸੀਂ ਕੀ ਕਰ ਰਹੇ ਹਾਂ? ਸਮਾਜ ਦੀ ਸੇਵਾ ਲਈ ਕੰਮ ਕਰ ਰਹੇ ਹਾਂ। ਤੇ ਇਸ ਤੋਂ ਵੱਡੀ ਮੈਨੂੰ ਲੱਗਦਾ ਸੇਵਾ ਨਹੀਂ ਹੋ ਸਕਦੀ, ਕਿਉਂਕਿ ਆਪਾਂ ਕਹਿੰਦੇ ਆ ਵੀ ਜੇ ਤੁਹਾਡਾ ਸਰੀਰ ਤੰਦਰੁਸਤ ਹੈ, ਕਹਿੰਦੇ ਪਹਿਲਾ ਸੁੱਖ ਨਿਰੋਗੀ ਕਾਇਆ। ਹਨਾ ਜੀ? ਜੇ ਤੁਹਾਡੀ ਹੈਲਥ ਠੀਕ ਨਹੀਂ ਹੈ, ਫਿਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਸੋ ਇਹ ਬਹੁਤ ਚੰਗਾ ਉਪਰਾਲਾ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ ਕਰਦਾ।
Thank you sir. Medical camp ਦੇ ਦੌਰਾਨ ਇੱਥੇ ਸਾਨੂੰ ਡਾਕਟਰ ਇੰਦਰਜੀਤ ਥਾਪਰ ਮਿਲੇ ਨੇ, ਐਸਪੀਐਸ ਹਸਪੀਟਲ ਲੁਧਿਆਣਾ ਤੋਂ ਆਏ ਨੇ। CT University ਦੀ ਟੀਮ ਦੇ ਨਾਲ ਇਹਨਾਂ ਦਾ ਵੀ ਵੱਡਾ ਸਹਿਯੋਗ ਹੈ। ਡਾਕਟਰ ਸਾਹਿਬ, ਮੈਡੀਕਲ ਕੈਂਪ ਲਾਇਆ ਫਾਜ਼ਿਲਕਾ ਦੇ ਵਿੱਚ, ਕਿਹੜੇ ਪੇਸ਼ੈਂਟ ਤੁਹਾਨੂੰ ਜ਼ਿਆਦਾ ਮਿਲੇ, ਕਿਸ ਤਰ੍ਹਾਂ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਐਸਪੀਐਸ ਦੀ ਟੀਮ ਸਾਡੀ ਪਹੁੰਚੀ ਹੋਈ ਹੈ, ਜਿਸ ਦੇ ਵਿੱਚ ਸ਼ੂਗਰ, ਬੀਪੀ ਤੇ ਈਸੀਜੀ ਤੇ ਹੋਰ ਵੀ ਕਈ ਤਰ੍ਹਾਂ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ। ਤੇ ਇਹ ਕੈਂਪ ਲਗਾਉਣ ਦਾ ਮਕਸਦ ਸਾਡਾ ਇਹੀ ਹੈ ਕਿ ਲੋਕਾਂ ਨੂੰ ਬਿਮਾਰੀਆਂ ਪ੍ਰਤੀ ਅਸੀਂ ਜਾਗਰੂਕ ਕਰ ਸਕੀਏ। ਅਸੀਂ ਇਸ ਤਰ੍ਹਾਂ ਦੇ ਕੈਂਪ ਹੋਰ ਵੀ ਅਲੱਗ-ਅਲੱਗ ਸ਼ਹਿਰਾਂ 'ਚ ਲਗਾਉਂਦੇ ਰਹਿੰਦੇ ਹਾਂ। ਅੱਜ ਜੋ ਸਾਨੂੰ ਸਭ ਤੋਂ ਵੱਧ ਪੇਸ਼ੈਂਟ ਮਿਲੇ ਆ, ਜਿਹਦੇ ਵਿੱਚ ਕਿ ਬੀਪੀ ਔਰ ਡਾਇਬੀਟੀਜ਼, ਸ਼ੂਗਰ ਦੇ ਪੇਸ਼ੈਂਟ ਮਿਲੇ ਆ। ਕੋਈ ਸ਼ੂਗਰ ਇੱਕ ਇਸ ਤਰ੍ਹਾਂ ਦੀ ਬਿਮਾਰੀ ਹੋ ਚੁੱਕੀ ਹੈ ਜਿਹੜੀ 100 ਚੋਂ 90% ਲੋਕਾਂ ਨੂੰ ਹੋ ਚੁੱਕੀ ਹੈ। ਇਹਦਾ ਕਾਰਨ ਕੀ ਆ? ਲੋਕੀ ਸਟ੍ਰੈਸ, ਡਿਪਰੈਸ਼ਨ ਲੈਣਾ ਤੇ ਲੋਕਾਂ ਦਾ ਖਾਣ ਪਾਣ। ਪਰ ਅਸੀਂ ਇਹ ਕੈਂਪ ਲਗਾ ਕੇ ਇਹੀ ਜਾਗਰੂਕ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਆਪਣਾ ਹੈਲਥ ਪ੍ਰਤੀ ਕੌਂਸ਼ੀਅਸ ਹੋਣ ਤੇ 6-6 ਮਹੀਨੇ ਜਾਂ 3-3 ਮਹੀਨੇ ਬਾਅਦ ਆਪਣੇ ਬਾਡੀ ਦੇ ਟੈਸਟ ਕਰਾਉਂਦੇ ਰਹਿਣ, ਜਿਸ ਤੇ ਲੋਕ ਬਿਮਾਰੀਆਂ ਤੋਂ ਬਚੇ ਰਹਿਣ।
Thank you doctor ਸਾਹਿਬ। ਤਾਂ ਇੱਦਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕੈਂਪ ਚੱਲ ਰਿਹਾ ਹਾਲੇ ਵੀ, ਤੇ ਜਿਹਦੇ ਵਿੱਚ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਸੰਖੇਪ ਦੇ ਵਿੱਚ ਕਿ ਕਿਸ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਉਹਨਾਂ ਨੇ ਇੱਥੇ ਜਿਹੜਾ ਨਿਸ਼ਾਨਦੇਹੀ ਕੀਤੀ ਹੈ, ਕਿਸ ਤਰ੍ਹਾਂ ਦੇ ਪੇਸ਼ੈਂਟ ਜ਼ਿਆਦਾ ਮਿਲੇ ਆ। ਸੋ ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਫਾਜ਼ਿਲਕਾ ਤੋਂ ਮੈਂ ਹਰਜਿੰਦਰ ਸਿੰਘ।